ਭਾਜੀ, ਜੇ ਇਦਾਂ ਦੀ ਗੱਲ ਹੋਈ ਤੇ ਬਾਹਰ ਅੰਗਰੇਜ਼ ਵੀ ਸਵਾ ਲੱਖ ਅੰਗਰੇਜ਼ ਇਕੱਠਾ ਹੋਇਆ ਵੀ ਆਪਣੇ ਇੰਡੀਅਨਾਂ ਨੂੰ ਭਜਾਓ। ਕਿੰਨੇ ਇੰਡੀਅਨ ਲੋਕਾਂ ਦੇ, ਪੰਜਾਬੀ ਲੋਕਾਂ ਦੇ ਘਰ ਬਾਹਰਲੇ ਦੇਸ਼ਾਂ 'ਚ ਹੈਗੇ, ਅਸੀਂ ਵੀ ਉੱਥੇ ਰਹਿੰਦੇ, ਉਹਨਾਂ ਦੇ ਮੁਹਤਾਜ ਹੈ। ਸਾਡੇ ਲੋਕਾਂ ਦੇ ਵੀ ਜੋ ਸਾਨੂੰ ਸਾਰਿਆਂ ਨੂੰ ਭਜਾ ਦੇਣ, ਫਿਰ ਕੀ ਕਰਾਂਗੇ? ਹੁਣ ਜੇ ਇੱਕ ਬੰਦੇ ਨੇ ਕਤਲ ਕੀਤਾ, ਇੱਕ ਬੰਦੇ ਨੇ ਰੇਪ ਕੀਤਾ, ਉਹ ਇੱਕ ਪੰਜਾਬੀ ਨਹੀਂ ਕਰਦੇ?
ਦੋਸਤੋ, ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਬਾਈ ਦਾ ਨਾਮ ਹੈ Rozer Sandhu। ਇਹ ਐਦਾਂ ਕਿਉਂ ਕਹਿ ਰਿਹਾ ਹੈ ਕਿ ਜੇ ਇੱਕ ਬੰਦੇ ਨੇ ਗਲਤੀ ਕੀਤੀ ਤਾਂ ਇਸ ਵਿੱਚ ਉਸ ਬੰਦੇ ਦਾ ਦੋਸ਼ ਹੈ, ਨਾ ਕਿ ਸਾਰੀ ਕਮਿਊਨਿਟੀ ਦਾ? ਇਹ ਐਦਾਂ ਇਸ ਲਈ ਕਹਿ ਰਿਹਾ ਹੈ। ਦੋਸਤੋ, ਤੁਹਾਨੂੰ ਪਤਾ ਹੀ ਹੈ, ਕੁਝ ਦਿਨ ਪਹਿਲਾਂ ਇੱਕ ਭਈਏ ਵੱਲੋਂ ਇੱਕ ਚਾਰ ਸਾਲ ਦੇ ਛੋਟੇ ਬੱਚੇ ਨੂੰ ਚੁੱਕ ਲਿਆ ਜਾਂਦਾ ਹੈ ਤੇ ਉਸ ਨਾਲ ਗਲਤ ਕੰਮ ਕਰਕੇ ਉਸ ਤੋਂ ਬਾਅਦ ਉਸ ਦਾ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ ਹੈ। ਆ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਉਹ ਇਸ ਛੋਟੇ ਬੱਚੇ ਦੀ ਹੈ। ਦੋਸਤੋ, ਇਸ ਘਟਨਾ ਨੂੰ ਲੈ ਕੇ ਸਾਰੇ ਪੰਜਾਬ ਵਿੱਚ ਭਈਆਂ ਦੇ ਖਿਲਾਫ ਇੱਕ ਲਹਿਰ ਚੱਲ ਪਈ ਹੈ, ਜਿਸ ਵਿੱਚ ਸਾਰੇ ਪੰਜਾਬ ਵਿੱਚੋਂ ਭਈਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇਸ ਲਈ ਇਹ ਬੰਦਾ ਇਹ ਗੱਲ ਕਰ ਰਿਹਾ ਹੈ ਤੇ ਭਈਆਂ ਦੀ ਸਪੋਰਟ ਕਰ ਰਿਹਾ ਹੈ। ਹੁਣ ਦੋਸਤੋ, ਇਸ ਦੀ ਇਸ ਗੱਲ ਨੂੰ ਲੈ ਕੇ Mandip ਬਾਈ ਵੱਲੋਂ ਇਸ ਨੂੰ ਆਪਣੇ ਵੀਡੀਓ ਦੇ ਜ਼ਰੀਏ ਫੁੱਲ ਲੌਜਿਕ ਦੇ ਨਾਲ ਆਪਣੀ ਵੀਡੀਓ ਵਿੱਚ ਰਿਪਲਾਈ ਕੀਤਾ ਗਿਆ ਹੈ, ਜਿਸ ਦੀ ਵੀਡੀਓ ਤੁਹਾਨੂੰ ਅਸੀਂ ਅੱਗੇ ਦਿਖਾਉਣੇ ਆ। ਸੋ ਇਸ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ, ਕਿਉਂਕਿ ਜੋ ਗੱਲਾਂ Mandip ਬਾਈ ਨੇ ਆਪਣੀ ਵੀਡੀਓ ਵਿੱਚ ਕੀਤੀਆਂ ਹਨ, ਬਿਲਕੁਲ ਸਹੀ ਨੇ। ਤੁਸੀਂ ਵੀ ਸੁਣ ਕੇ ਜਾਇਓ ਇਸ।
ਹਰੇਕ ਵਾਰੀ ਜਿਹੜਾ ਕੰਪੈਰੀਜ਼ਨ ਆ ਪੰਜਾਬ ਦਾ, ਉਹ ਯੂਕੇ, ਕੈਨੇਡਾ, ਅਮਰੀਕਾ ਨਾਲ ਕਿਉਂ ਕਰਦੇ ਆ? ਅਸੀਂ ਇਹ ਅਰਬ ਦੇਸ਼ਾਂ ਨਾਲ ਕਿਉਂ ਨਹੀਂ ਕਰਦੇ? ਦੁਬਈ ਨਾਲ ਕਿਉਂ ਨਹੀਂ ਕਰਦੇ? ਸਾਊਦੀ ਅਰਬ ਨਾਲ ਕਿਉਂ ਨਹੀਂ ਕਰਦੇ? ਅਗਲੇ ਕਹਿੰਦੇ ਇੱਥੇ ਕੰਮ ਕਰਨ ਆਓ, ਪਰ ਪੱਕੇ ਵਸਨੀਕ ਨਹੀਂ। ਦੂਜੀ ਗੱਲ, ਜੇਕਰ ਕੋਈ ਚਪੇੜਾਂ ਖਾ ਕੇ, ਜੁੱਤੀਆਂ ਖਾ ਕੇ ਖੁਸ਼ ਆ, ਜ਼ਰੂਰੀ ਨਹੀਂਗਾ ਅਸੀਂ ਵੀ ਉਦਾਂ ਹੀ ਖੁਸ਼ ਹੋਈਏ। ਹਰੇਕ ਖਿੱਤੇ ਦੀਆਂ ਆਪਣੀਆਂ ਅਲੱਗ ਲੋੜਾਂ ਹੁੰਦੀਆਂ ਆ। ਤੁਹਾਨੂੰ ਲੱਗਦਾ ਗੋਰੇ ਇੰਨੇ ਬੇਵਕੂਫ ਆ ਜਿਨ੍ਹਾਂ ਨੇ ਪੂਰੀ ਦੁਨੀਆ ਤੇ ਰਾਜ ਕੀਤਾ, ਉਹ ਐਸੇ ਹਿਸਾਬ ਨਾਲ ਲੋਕਾਂ ਨੂੰ ਆਪਣੇ ਦੇਸ਼ ਦੇ ਵਿੱਚ ਵਾੜੀ ਜਾਊਗੇ? ਕਿਸੇ ਵੀ ਦੇਸ਼ ਦੇ ਵਿੱਚ, ਚਾਹੇ ਉਹ ਕੈਨੇਡਾ, ਯੂਕੇ, ਅਮਰੀਕਾ ਦੇ ਵਿੱਚ ਜਿਹੜੀ ਰੇਸ਼ੋ ਆ ਉਹ ਸੱਤਰ ਤੀਹ ਦੀ ਆ। ਸੱਤਰ ਪਰਸੈਂਟ ਲੋਕ ਉੱਥੇ ਦੇ ਜਿਹੜੇ ਮੂਲ ਨਿਵਾਸੀ ਆ, ਸਥਾਨਕ ਲੋਕ, ਵਾਈਟ, ਉਹ ਹੀ ਹੋਊਗੇ। ਤੀਹ ਪਰਸੈਂਟ ਜਿਹੜੇ ਲੋਕ ਆ ਉਹ ਵੱਖ-ਵੱਖ ਦੇਸ਼ਾਂ ਤੋਂ ਆ ਕੇ ਜਿਹੜੇ ਉੱਥੇ ਰਹਿੰਦੇ ਹੋਊਗੇ, ਉਹ ਹੋਊਗੇ। ਫਿਰ ਕੰਪੈਰੀਜ਼ਨ ਕਰ ਦਿੱਤਾ ਜਾਂਦਾ ਹੈ ਕਿ ਪੰਜਾਬੀ ਜਿਹੜੇ ਆ ਭਾਰਤ ਦੇ ਹੋਰ ਰਾਜਾਂ ਵਿੱਚ ਜਾ ਕੇ ਵੀ ਤਾਂ ਕੰਮ ਕਰਦੇ ਆ, ਫਿਰ ਉਹਨਾਂ ਦਾ ਕੀ? ਬਿਲਕੁਲ ਕਰਦੇ ਆ, ਪਰ ਇੰਨੀ ਵੱਡੀ ਤਾਦਾਦ ਦੇ ਵਿੱਚ ਪੰਜਾਬੀ ਭਾਰਤ ਦੇ ਕਿਸੇ ਹੋਰ ਰਾਜ ਦੇ ਵਿੱਚ ਨਹੀਂ ਆ ਕਿ ਜਿਹੜੇ ਹੋਰ ਰਾਜ ਦੇ ਲੋਕ ਆ, ਮੂਲ ਨਿਵਾਸੀ ਲੋਕ ਆ, ਸਥਾਨਕ ਲੋਕ ਆ, ਉਹਨਾਂ ਦੀ ਜਨਸੰਖਿਆ ਘਟ ਜਾਏ ਤੇ ਪੰਜਾਬੀਆਂ ਦੀ ਵੱਧ ਜਾਏ। ਪਰ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਇਸ ਵੇਲੇ ਇਦਾਂ ਦੇ ਹੋ ਚੁੱਕੇ ਆ, ਜਿਹੜੇ ਬਾਹਰੋਂ ਪ੍ਰਾਂਤਾਂ ਤੋਂ ਲੋਕ ਆਏ ਆ ਉਹਨਾਂ ਦੀ ਜਨਸੰਖਿਆ ਵਧਣ ਦੀ ਕਗਾਰ ਤੇ ਆ, ਜਿਹੜੇ ਪੰਜਾਬੀ ਸਥਾਨਕ ਲੋਕ ਆ ਉਹਨਾਂ ਦੀ ਘਟਣ ਦੀ ਕਗਾਰ ਤੇ ਆ। ਤੇ ਇਸ ਵੇਲੇ ਜਿਹੜੀ ਰੇਸ਼ੋ ਆ ਉਹ ਪੰਤਾਲੀ ਪਚਵੰਜਾ ਤੱਕ ਪਹੁੰਚ ਚੁੱਕੀ ਆ। ਪੰਤਾਲੀ ਬਾਹਰੋਂ ਆਏ ਤੇ ਪਚਵੰਜਾ ਜਿਹੜੇ ਆ ਇੱਥੇ ਪੰਜਾਬ ਦੇ ਆ। ਤੇ ਇਹ ਜਦੋਂ ਸੱਠ ਚਾਲੀ ਤੇ ਹੋ ਗਿਆ ਤੇ ਇਹ ਲੋਕਤੰਤਰੀ ਜਿਹੜਾ ਵੋਟਾਂ ਦਾ ਸਿਸਟਮ ਆ ਉਹ ਇਸ ਹਿਸਾਬ ਦਾ ਆ ਕਿ ਜਿਹੜਾ ਲੋਕਾਂ ਦੀ ਜਨਸੰਖਿਆ ਵਾਧੂ ਹੋਊਗੀ ਉਹਨਾਂ ਦੇ ਹੀ ਹਿੱਤ ਅੱਗੇ ਰੱਖੇ ਜਾਊਗੇ, ਉਹਨਾਂ ਦੀ ਹੀ ਗੱਲਬਾਤ ਸੁਣੀ ਜਾਊਗੀ। ਜਿਨ੍ਹਾਂ ਦੀ ਜਨਸੰਖਿਆ ਜ਼ਿਆਦਾ ਹੋਊਗੀ, ਮੰਤਰੀ, ਸੰਤਰੀ, ਅਫਸਰ ਉਹ ਹੀ ਬਣਨਗੇ ਤੇ ਪੰਜਾਬੀ ਉਹਨਾਂ ਦੇ ਦਰਾਂ ਤੇ ਧਰਨੇ ਲਾਉਂਦੇ ਫਿਰਨਗੇ।